ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਬੜਾ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਕੁਝ ਘਟਿਆ ਜਾਂ ਇਹ ਅੱਗੇ ਨਾਲੋਂ ਵਧਿਆ ਜਾਂ ਥੋੜ੍ਹਾ ਬਹੁਤਾ ਕੰਟਰੋਲ 'ਚ ਆ। ਸੋ ਮੇਰੇ ਨਾਲ ਮੇਰੇ ਸਾਥੀ ਮੌਜੂਦ ਨੇ ਜੀ ਸਤਵਿੰਦਰ ਸਿੰਘ ਨਿੱਝਰ ਸਾਹਿਬ ਮਹਿਸਮਪੁਰ ਵਾਲੇ। ਸੋ ਇਹਨਾਂ ਦੇ ਨਾਲ ਗੁਰਸ਼ਰਨਪ੍ਰੀਤ ਸਿੰਘ ਰਾਜਨ ਜੀ ਔਰ ਮੇਰੇ ਸਾਥੀ ਸੁਰਿੰਦਰਪਾਲ ਸਿੰਘ ਜੀ ਨਕੋਦਰ ਤੋਂ, ਜਿਹੜੇ ਇਸ ਵੀਡੀਓ ਦੀ ਰਿਕਾਰਡਿੰਗ ਕਰ ਰਿਹਾ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਸੋ ਬੜਾ ਭਖਦਾ ਮਸਲਾ ਔਰ ਬੜਾ ਸੀਰੀਅਸ ਮੈਟਰ ਆ, ਜਿਹਨੇ ਸਾਡੀਆਂ ਜਵਾਨੀਆਂ ਸਾਰਾ ਕੁਝ ਖਰਾਬ ਕਰ ਦਿੱਤਾ। ਸੋ ਜੋ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਨਸ਼ਾ ਜੋ ਪਹਿਲੀਆਂ ਸਰਕਾਰ ਵੇਲੇ ਚੱਲ ਰਿਹਾ ਸੀ ਜਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਚੱਲ ਰਿਹਾ ਸੀ, ਕਿ ਉਸੇ ਤਰ੍ਹਾਂ ਚੱਲ ਰਿਹਾ ਜਾਂ ਇਹਦੇ ਵਿੱਚ ਕੋਈ ਵਾਧਾ ਹੋਇਆ ਜਾਂ ਥੋੜ੍ਹਾ ਬਹੁਤਾ ਘਟਿਆ। ਸੋ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਦਾਰ ਸਤਵਿੰਦਰ ਸਿੰਘ ਜੀ ਨਿੱਝਰ ਸਾਹਿਬ ਅੱਗੇ ਕਿ ਇਹਨਾਂ ਨੂੰ ਕੀ ਲੱਗਦਾ, ਕਿਉਂਕਿ ਬੇਸਿਕਲੀ ਇਹ ਪਿੰਡ ਵਿੱਚ ਰਹਿੰਦੇ ਆ। ਸੋ ਪਿੰਡਾਂ ਦੇ ਮਾਹੌਲ ਮੁਤਾਬਕ, ਆਲੇ ਦੁਆਲੇ ਦੇ ਮੁਤਾਬਕ ਦੱਸਣ ਕੀ ਇਹ ਨਸ਼ੇ ਦੀ ਸਥਿਤੀ ਉੱਦਾਂ ਦੀ ਹੈ ਜਾਂ ਕੋਈ ਫਰਕ ਪਿਆ ਜਾਂ ਕੋਈ ਵਧਿਆ ਘਟਿਆ।
ਹਾਂਜੀ, ਧੰਨਵਾਦ ਗੁਰਨਾਮ ਸਿੰਘ ਜੀ। ਅਸੀਂ ਇੱਕ ਆਪਣੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਿਸਾਨ ਹੈ ਜੀ। ਪਿੰਡਾਂ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਚੁੱਕੇ ਜੀ, ਕੋਈ ਕੰਮ ਕਾਰ ਨਹੀਂ, ਕੋਈ ਇੰਨੀ ਬੇਰੁਜ਼ਗਾਰੀ ਹੋ ਗਈ, ਕਿਸੇ ਨੂੰ ਕੋਈ ਕੰਮ ਕਾਰ ਨਹੀਂ ਬੰਦਾ ਮਿਲ ਰਿਹਾ ਜੀ ਬੱਚਿਆਂ ਨੂੰ। ਸੋ ਇਸ ਕਰਕੇ ਬੱਚੇ ਕਹਿੰਦੇ ਹੁੰਦੇ ਆ, ਵਿਹਲਾ ਮਨ ਸ਼ੈਤਾਨ ਦਾ ਘਰ।
ਬਿਲਕੁਲ।
ਸੋ ਸਾਡੇ ਬੱਚੇ ਵਿਹਲੇ ਹੋ ਕੇ ਹੁੱਲੜਬਾਜ਼ੀਆਂ ਕਰਕੇ ਇੱਧਰ ਉੱਧਰ ਫਿਰਦੇ ਆ। ਇਹ ਇਸੇ ਲਹਿਰ ਦੇ ਵਿੱਚ ਜੋ ਇਕੱਠੇ ਹੋ ਕੇ ਫਿਰਦੇ ਆ, ਫਿਰ ਇਹ ਗਲਤ ਨਸ਼ਿਆਂ ਦੇ ਵੱਲ ਜਾਂ ਹੋਰ ਕਿਸੇ ਬੰਨੇ ਜਾ ਰਹੇ। ਕੁਛ ਪਿੰਡਾਂ ਦੇ ਵਿੱਚ ਆਮ ਅਜੇ ਵੀ ਇਹੋ ਜਿਹੀਆਂ ਨਕਲੀ ਸ਼ਰਾਬਾਂ ਅਜੇ ਵੀ ਚੱਲ ਰਹੀਆਂ ਜਿਨ੍ਹਾਂ ਨੂੰ ਪੀ ਹਾਂਜੀ
ਜੀ ਸਾਹਿਬ ਜੀ, ਆਪਾਂ ਥੋੜ੍ਹਾ ਜਿਹਾ ਨਕਲੀ ਸ਼ਰਾਬ ਦੀ ਗੱਲ ਆ ਗਈ। ਸੋ ਨਿੱਝਰ ਸਾਹਿਬ ਨੇ ਜਿਵੇਂ ਗੱਲ ਕੀਤੀ ਹੈ ਕਿ ਬੇਰੁਜ਼ਗਾਰੀ ਜਿਹੜੀ ਆ ਉਹ ਮੇਨ ਕਾਰਨ ਆ ਲੋਕਾਂ ਦਾ, ਨੌਜਵਾਨ ਵੀਰਾਂ ਦਾ ਨਸ਼ੇ 'ਤੇ ਲੱਗਣਾ। ਕੋਈ ਜਦੋਂ ਕੋਈ ਬੱਚੇ ਨੇ ਪੜ੍ਹਾਈ ਵੀ ਕਰ ਲਈ ਹੈ ਅਤੇ ਉਹਨੂੰ ਰੁਜ਼ਗਾਰ ਨਹੀਂ ਮਿਲਿਆ ਤਾਂ ਉਹ ਫਰਸਟ੍ਰੇਸ਼ਨ ਵਿੱਚ ਫਿਰ ਉਹ ਨਸ਼ੇ 'ਤੇ ਆ ਜਾਂਦਾ। ਸੋ ਨਿੱਝਰ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ। ਮੈਂ ਹੁਣ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸ਼ਰਾਬ ਆਪਣੇ ਠੇਕੇ ਖੁੱਲ੍ਹੇ ਹੋਏ ਆ, ਉਹ ਦੇਸੀ ਜਾਂ ਅੰਗਰੇਜ਼ੀ ਜਾਂ ਇਸ ਤੋਂ ਬਿਨਾਂ ਕੋਈ ਦੇਸੀ ਸ਼ਰਾਬ ਖਾਸ ਤੌਰ 'ਤੇ ਬੇਟ ਏਰੀਆ ਵਿੱਚ ਵਿਕਦੀ ਰਹਿੰਦੀ ਹੈ, ਕੀ ਇਹ ਸ਼ਰਾਬ ਜਿਹੜੀ ਬਿਲਕੁਲ ਸਹੀ ਵਿਕਦੀ ਹੈ ਜਾਂ ਸ਼ਰਾਬ ਜਿਹੜੀ ਨਕਲੀ ਤਿਆਰ ਹੋ ਕੇ ਲੋਕਾਂ ਨੂੰ ਪਿਆਈ ਜਾ ਰਹੀ? ਇਹ ਮੇਨ ਸਵਾਲ ਹੈ।
ਹਾਂਜੀ, ਇਹ ਸਹੀ ਸ਼ਰਾਬ ਨਹੀਂ ਜੇ ਵਿਕਦੀ, ਇਹ ਇੱਕ ਕੈਮੀਕਲ ਤੋਂ ਇਹ ਤਿਆਰ ਕਰਕੇ ਇਹ ਸ਼ਰਾਬ ਲੋਕਾਂ ਨੂੰ ਵਰਤਾਈ ਜਾ ਰਹੀ ਹੈ, ਜਿਹਦੇ ਨਾਲ ਕਿ ਇਹੋ ਜਿਹੀ ਗੰਦੀ ਸ਼ਰਾਬ ਪੀਣ ਨਾਲ ਹਜ਼ਾਰਾਂ ਲੋਕਾਂ ਦੇ ਵਿਚਾਰੇ ਬੱਚਿਆਂ ਦੀਆਂ, ਮਾਪਿਆਂ ਦੇ ਜਵਾਨ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ। ਜਿਹੜੇ ਇਸ ਲਈ ਮਜਬੂਰ ਆ, ਉਹ ਸ਼ਰਾਬ ਸਸਤੀ ਮਿਲਦੀ ਆ ਅਤੇ ਉਸ ਨੂੰ ਪੀਣ ਲਈ ਮਜਬੂਰ ਆ। ਠੇਕਿਆਂ ਦੀ ਦਾਰੂ ਸ਼ਰਾਬ ਜੋ ਹੈਗੀ ਆ, ਉਹ ਥੋੜ੍ਹੀ ਜਿਹੀ ਕੋਸਟਲੀ ਆ ਅਤੇ ਬੇਰੁਜ਼ਗਾਰ ਹੋਣ ਕਾਰਨ ਜਾਂ ਉਹਨਾਂ ਦੇ ਕੋਈ ਆਮਦਨ ਦਾ ਨਾ ਸਾਧਨ ਹੋਣ ਕਰਕੇ, ਉਹਨਾਂ ਦੀ ਕੁਛ ਪੈਸਿਆਂ ਦੀ ਕਮੀ ਕਰਕੇ ਉਹ ਨਹੀਂ ਵਿਚਾਰੇ ਉੱਥੋਂ ਖਰੀਦ ਸਕਦੇ ਜਾਂ ਵੀ ਚੰਗੀ ਸ਼ਰਾਬ ਨਹੀਂ ਪੀ, ਉਹ ਉਹਨਾਂ ਦੀ ਮਜਬੂਰੀ ਬਣ ਜਾਂਦੀ ਕਿ ਉਹ ਪਿੰਡਾਂ ਦੇ ਵਿੱਚੋਂ ਇੱਧਰੋਂ ਉੱਧਰੋਂ ਜਿੱਥੋਂ ਕਿਤੋਂ ਮਿਲਦੀ ਉਹਨਾਂ ਨੂੰ ਪੀ ਕੇ ਆਪਣਾ ਟਾਈਮ ਸਾਰ।
ਸੋ ਨਿੱਝਰ ਸਾਹਿਬ ਨੇ ਪੁਆਇੰਟ ਔਨ ਕੀਤਾ ਕਿ ਪਿੰਡਾਂ ਦੇ ਵਿੱਚ ਖਾਸ ਤੌਰ 'ਤੇ ਬੇਟ ਏਰੀਏ 'ਚ ਬੜੀ ਇੱਕ ਨਕਲੀ ਕਿਸਮ ਦੀ ਖਤਰਨਾਕ ਸ਼ਰਾਬ ਕੋਈ ਫਾਰਮੂਲਾ ਵੇਚਿਆ ਜਾ ਰਿਹਾ।
ਤੋ ਜਿਹਨੂੰ ਲੋਕੀ ਇਸ ਭੁਲੇਖੇ ਵਿੱਚ ਪੀਂਦੇ ਵੀ ਇਹ ਦੇਸੀ ਸ਼ਰਾਬ ਆ ਜਾਂ ਕੱਢੀ ਹੋਈ ਘਰ ਦੀ ਕੱਢੀ ਸ਼ਰਾਬ, ਔਰ ਕਿਉਂਕਿ ਬਹੁਤ ਸਸਤੀ ਮਿਲਦੀ ਹੈ ਇਸ ਕਰਕੇ ਪੀ ਰਹੇ ਆ। ਔਰ ਉਹਦੇ ਨਾਲ ਕਿਉਂਕਿ ਅਲਕੋਹਲ ਬੇਸਡ ਜਿੰਨਾ ਕਿ ਸਾਨੂੰ ਜਾਣਕਾਰੀ ਉਹ ਸ਼ਰਾਬ ਹੁੰਦੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਸਰੀਰ 'ਤੇ, ਜਿਵੇਂ ਤੁਹਾਡਾ ਫੇਫੜਿਆਂ 'ਤੇ, ਦਿਲ 'ਤੇ ਜਾਂ ਕਿਡਨੀ 'ਤੇ ਇਫੈਕਟ ਪਾਉਂਦੀ ਹੈ। ਔਰ ਇਹ ਜਿਹੜੇ ਪੀਣ ਵਾਲੇ ਲੋਕ ਆ, ਇਹਨਾਂ ਦੀ ਮੌਤ ਬੜੀ ਜਲਦੀ ਹੁੰਦੀ। ਮੈਂ ਪਿੰਡਾਂ ਵਿੱਚ ਦੇਖਿਆ ਵੀ ਘਰਾਂ ਦੇ ਘਰ ਖਾਲੀ ਹੋ ਗਏ। ਸੋ ਰਾਜਨ ਜੀ ਅੱਗੇ ਬੇਨਤੀ ਕਰਾਂਗੇ ਵੀ ਇਹ ਸਾਰਾ ਕੁਝ ਕਿਉਂਕਿ ਕੋਰਟ ਦੇ ਵਿੱਚ ਰਹਿੰਦੇ ਆ ਔਰ ਇਹਨਾਂ ਕੋਲ ਇਹ ਨਸ਼ੇੜੀਆਂ ਦੇ ਕੇਸ ਵੀ ਆਉਂਦੇ ਆ, ਹੋਰ ਵੀ ਜਿਹੜੀ ਪੁਲਿਸ ਦੇ ਕੇਸ ਵੀ ਆਉਂਦੇ ਆ। ਸੋ ਇਸ ਵਿਸ਼ੇ ਬਾਰੇ ਇਹਨਾਂ ਨੂੰ ਕਾਫੀ ਟੈਕਨੀਕਲ ਜਾਣਕਾਰੀ ਹੈਗੀ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਦੇ ਬਾਰੇ ਥੋੜ੍ਹਾ ਵਿਚਾਰ ਕਰਨ।
ਧੰਨਵਾਦ ਗੁਰਨਾਮ ਜੀ। ਗੁਰਨਾਮ ਜੀ, ਗੱਲ ਇਸ ਤਰ੍ਹਾਂ ਹੈ ਵੀ ਨਸ਼ਾ ਤਾਂ ਸ਼ੁਰੂ ਤੋਂ ਹੀ ਚੱਲਦਾ ਆਇਆ, ਨਸ਼ਾ ਨਹੀਂ ਬੰਦ ਹੋਇਆ।
ਜੀ ਬਿਲਕੁਲ।
ਹਾਂ, ਉਹਨਾਂ ਦੇ ਰੂਪ ਬਦਲਦੇ ਗਏ। ਪਹਿਲਾਂ ਜਿਵੇਂ ਆਪਾਂ ਦੇਖਦੇ ਰਹੇ ਲੋਕੀ ਫੀਮ ਖਾਂਦੇ ਸੀਗੇ, ਆਮ ਮਿਲ ਜਾਂਦੀ ਸੀਗੀ। ਫਿਰ ਉਸ ਤੋਂ ਬਾਅਦ ਹੌਲੀ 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 ਬਦਲਦਾ ਰਿਹਾ ਰੂਪ, ਫੀਮ ਬੰਦ ਹੋ ਗਈ, ਮਹਿੰਗੀ ਹੋ ਗਈ, ਬਦਲਦੀ ਗਈ। ਲੋਕਾਂ ਨੇ ਆਪਣੇ ਮੰਡ ਏਰੀਏ 'ਚ ਖਾਸ ਕਰਕੇ ਦੇਸੀ ਸ਼ਰਾਬ ਬਣਨ ਲੱਗ ਪਈ। ਅੱਗੇ ਪਹਿਲਾਂ ਉਹ ਗੁੜ ਤੋਂ ਬਣਾਉਂਦੇ ਹੁੰਦੇ ਸੀ, ਹੁਣ ਗੁੜ ਤਾਂ ਚਲੋ ਇਹਨਾਂ ਨੂੰ ਗੁੜ ਹੀ ਸੌ ਰੁਪਏ ਕਿਲੋ ਮਿਲਣ ਲੱਗ ਪਿਆ ਅਤੇ ਇੰਨਾ ਮਹਿੰਗਾ ਗੁੜ ਪਾ ਕੇ ਤੇ ਕਿਸੇ ਨੇ ਸ਼ਰਾਬ ਤਾਂ ਕੀ ਬਣਾਉਣੀ ਆ। ਦੂਜੀ ਗੱਲ ਇੱਕ ਇਸ ਨਕਲੀ ਸ਼ਰਾਬ ਦੇ ਵਿੱਚ ਇੱਕ ਹੋਰ ਵੀ ਗੱਲ ਆ, ਆਪਣਾ ਦਰਿਆ ਵਾਲਾ ਏਰੀਆ ਜੀ, ਅਤੇ ਦਰਿਆ ਦਾ ਪਾਣੀ ਤੁਸੀਂ ਗੁਰਨਾਮ ਜੀ ਆਪ ਦੇਖਿਆ ਹੋਣਾ, ਤੁਸੀਂ ਕਈ ਵਾਰ ਕਵਰਿੰਗ ਵੀ ਕੀਤੀ ਆ ਵੀ ਕਿੰਨਾ ਗੰਦਾ ਅਤੇ ਕੈਮੀਕਲ ਵਾਲਾ ਪਾਣੀ ਆ ਇਹ ਸਾਰਾ। ਲੁਧਿਆਣੇ ਦਾ ਜਿੰਨਾ ਡਾਈਂਗ ਦਾ ਆਉਂਦਾ ਪਾਣੀ ਆਪਣੇ ਸਤਲੁਜ ਦਰਿਆ 'ਚ ਪੈਂਦਾ ਆ, ਅਤੇ ਸਤਲੁਜ ਦਰਿਆ ਤੋਂ ਗੰਦੇ ਪਾਣੀ ਦਾ ਹੀ ਇਹ ਜਿਹੜੇ ਮਾ ਦਰਿਆ ਦੇ ਨੇੜੇ ਨੇੜੇ ਬੈਠੇ ਆ ਦਾ ਸ਼ਰਾਬ ਕੱਢ ਰਹੇ ਆ, ਉਸੇ ਪਾਣੀ ਦੀ ਹੀ ਇਹ ਸ਼ਰਾਬ ਕੱਢ ਦਿੰਦੇ ਆ। ਸੋ ਇਸ ਕਰਕੇ ਇਹ ਸ਼ਰਾਬ ਤਾਂ ਬਹੁਤ ਹੀ ਖਤਰਨਾਕ ਆ, ਕਿਉਂਕਿ ਇਹਦੇ ਵਿੱਚ ਨਾ ਹੀ ਅਲਕੋਹਲ ਦੀ ਕੋਈ ਵੋਲੀਅਮ ਹੁੰਦੀ ਆ ਵੀ ਕਿੰਨੇ ਡਿਗਰੀ ਵੋਲੀਅਮ ਹੈ ਇਹਦੀ, ਅਤੇ ਇਸ ਕਰਕੇ ਇਹਨਾਂ ਦਾ ਜਾਨੀ ਮਾਲੀ ਦਾ ਨੁਕਸਾਨ ਹੁੰਦਾ ਹੀ ਆ। ਬਾਕੀ ਰਹਿ ਗਈ ਹੋਰ ਨਸ਼ਿਆਂ ਦੀ ਗੱਲ, ਉਸ ਤੋਂ ਬਾਅਦ ਤੁਸੀਂ ਆਪ ਹੀ ਦੇਖਿਆ, ਆਪਾਂ ਕਈ ਵਾਰੀ ਐਜੀਟੇਸ਼ਨਾਂ ਵੀ ਕੀਤੀਆਂ ਗੁਰਨਾਮ ਜੀ, ਤੁਸੀਂ ਆਪ ਹੀ ਸਾਡੇ ਨਾਲ ਹੁੰਦੇ ਸੀਗੇ। ਉਹ 'ਚ ਤੁਸੀਂ ਦੇਖ ਆਪਾਂ ਚਿੱਟੇ ਦੇ ਵਿਰੁੱਧ ਕਈ ਵਾਰੀ ਐਜੀਟੇਸ਼ਨਾਂ ਕੀਤੀਆਂ ਜੋ ਕਿ ਬਹੁਤ ਹੀ ਖਤਰਨਾਕ ਆ। ਅੱਛਾ, ਪਹਿਲਾਂ ਤਾਂ ਉਹ ਚਿੱਟਾ ਹੀਰੋਇਨ ਆਉਂਦੀ ਹੁੰਦੀ ਸੀਗੀ ਬਾਹਰਲੇ ਦੇਸ਼ਾਂ ਤੋਂ ਜਾਂ ਅਫਗਾਨਿਸਤਾਨ ਤੋਂ ਕਹਿ ਦਾਂ, ਬਾਰਡਰ ਕ੍ਰਾਸ ਕਰਕੇ ਆ ਗਈ, ਪਾਕਿਸਤਾਨ ਚੋਂ ਆ ਗਈ ਜੀ। ਹੁਣ ਤਾਂ ਇਹ ਕੈਮੀਕਲ ਚਿੱਟਾ ਬਣਨ ਲੱਗ ਪਿਆ, ਮੋਸਟਲੀ ਫੈਕਟਰੀਆਂ 'ਚ ਬਣਨ ਲੱਗ ਪਿਆ। ਜਿੰਨੀਆਂ ਪਿੱਛੇ ਜੇ ਕਈ ਆਈਸ ਡਰੱਗ ਵਾਲੇ ਕੇਸ ਹੋਏ ਆ, ਉਹ ਕੀ ਸੀਗਾ? ਉਹ ਕੈਮੀਕਲ ਚਿੱਟਾ ਹੀ ਸੀ ਕਹਿ ਰਿਹਾ ਰਿਹਾ। ਸੋ ਇਸ ਕਰਕੇ ਇਹ ਬਹੁਤ ਹੀ ਖਤਰਨਾਕ ਰੁਝਾਨ ਆ, ਇਹਦੇ ਦੂਰਗਾਮੀ ਇਹਦੇ ਪ੍ਰਭਾਵ ਪੈ ਰਿਹਾ ਗੁਰਨਾਮ ਜੀ। ਲੋਕਾਂ ਦੇ ਵਿੱਚ ਬੱਚੇ ਪੈਦਾ ਕਰਨ ਦੀ ਸ਼ਕਤੀ ਖਤਮ ਹੋ ਗਈ ਹੈ ਨਾ।
ਜੀ ਜੀ
ਇਸ ਕਰਕੇ ਇਹ ਤਾਂ ਬਹੁਤ ਹੀ ਖਤਰਨਾਕ ਕੈਮੀਕਲ ਸ਼ਰਾਬ ਨਾਲੋਂ ਵੀ ਜ਼ਿਆਦਾ ਖਤਰਨਾਕ ਨਸ਼ਾ ਆ ਰਿਹਾ ਆ।
ਜੀ ਜੀ। ਸੋ ਗੁਰਚਰਨਪ੍ਰੀਤ ਜੀ ਨੇ ਬੜਾ ਵਧੀਆ ਪੁਆਇੰਟ ਇੱਕ ਰੱਖਿਆ ਸਾਡੇ ਸਾਹਮਣੇ ਕਿ ਜਿਹੜੇ ਨਸ਼ੇ ਆ, ਇਹਨਾਂ ਕਰਕੇ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਬੱਚੇ ਪੈਦਾ ਕਰਨ ਦੀ ਜਿਹੜੀ ਕਪੈਸਿਟੀ ਉਹ ਬਹੁਤ ਘਟ ਰਹੀ ਹੈ। ਸੋ ਦੋਸਤੋ, ਜਿਹੜਾ ਬੱਚਾ ਕੋਈ ਨੌਜਵਾਨ ਨਸ਼ਾ ਕਰਦਾ, ਪਹਿਲੀ ਗੱਲ ਤਾਂ ਉਹਦਾ ਵਿਆਹ ਹੀ ਨਹੀਂ ਹੋਣਾ।
ਸੋ ਜੇ ਵਿਆਹ ਹੋ ਗਿਆ ਤੇ ਫਿਰ ਉਹਦੇ ਬੱਚੇ ਨਹੀਂ ਪੈਦਾ ਹੋਣੇ, ਤੇ ਜੇ ਕਿਸੇ ਪਾ ਲਾ ਕੇ ਕਿਸ ਤਰ੍ਹਾਂ ਬੱਚੇ ਪੈਦਾ ਵੀ ਹੋ ਗਏ ਤਾਂ ਉਹ ਬੱਚੇ ਇੱਦਾਂ ਦੇ ਨਹੀਂ ਹੋਣਗੇ ਕਿ ਉਹ ਗਰਮੀ ਸਰਦੀ ਮਾੜੇ ਚੰਗੇ ਮੌਸਮਾਂ ਨੂੰ ਸਹਿ ਸਕਣ ਜਾਂ ਆਪਣੇ ਜ਼ਿੰਦਗੀ ਦੇ ਜਿਹੜੇ ਹੋਰ ਕੰਮ ਧੰਦੇ ਉਹ ਵਧੀਆ ਤਰੀਕੇ ਨਾਲ ਕਰ ਸਕਣ। ਸੋ ਇਸ ਕਰਕੇ ਆਪਾਂ ਇਸ ਵੀਡੀਓ ਰਾਹੀਂ ਸਾਰੇ ਸਮਾਜ ਨੂੰ ਬੇਨਤੀ ਕਰਾਂਗੇ ਕਿ ਜਿਸੇ ਵੀ ਢੰਗ ਦੇ ਨਾਲ ਆਪਾਂ ਇਹ ਨਸ਼ਿਆਂ ਦਾ ਜਿਹੜਾ ਸਿਸਟਮ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰੀਏ। ਸੋ ਰਾਜ ਜੀ, ਲਾਸਟ ਕੁਐਸਚਨ ਆਪਾਂ ਜਿਹੜਾ ਨਿੱਝਰ ਸਾਹਿਬ ਅੱਗੇ ਵੀ ਗੇ- ਕੀਤਾ ਸੀ ਵੀ ਜੋ ਪਿਛਲੀ ਸਰਕਾਰ ਵੇਲੇ ਨਸ਼ੇ ਸੀ, ਕੀ ਉਹਨਾਂ ਦੀ ਮਿਕਦਾਰ ਉਦੋਂ ਅੱਗੇ ਨਾਲੋਂ ਵਧੀ ਹੈ ਜਾਂ ਬਰਾਬਰ ਆ ਜਾਂ ਘਟੀ ਹੈ?
ਦੇਖੋ, ਜੋ ਪਿਛਲੀ ਸਰਕਾਰ ਵੇਲੇ, ਖਾਸ ਕਰਕੇ ਅਕਾਲੀ ਸਰਕਾਰ ਵੇਲੇ, ਉਦੋਂ ਕਹਿੰਦੇ ਵੀ ਸਟਾਰਟ ਹੋਇਆ ਆ, ਫਿਰ ਕਾਂਗਰਸ ਸਰਕਾਰ ਆਈ ਤਾਂ ਹੁਣ ਆ ਗਈ ਆਮ ਆਦਮੀ ਪਾਰਟੀ ਸਰਕਾਰ। ਮੇਰੇ ਖਿਆਲ ਨਾਲ ਅੱਜ ਵੀ ਉਸੇ ਤਰ੍ਹਾਂ ਦੀ ਸਥਿਤੀ ਆ। ਉੱਨੀ ਇੱਕੀ ਦਾ ਫਰਕ ਕਿਹਾ ਜਾ ਸਕਦਾ ਆ, ਪਰ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ, ਕਿਉਂਕਿ ਅੱਜ ਵੀ ਮੈਂ ਕਈ ਵਾਰੀ ਦੇਖਦਾ ਵੀ ਕੇਸਾਂ ਦੀ ਮਿਕਦਾਰ ਉਨੀ ਹੀ ਆ ਜਿੰਨੇ ਕਿ ਪਹਿਲਾਂ ਹੁੰਦੀ ਸੀਗੀ। ਅੱਜ ਵੀ ਉਹੀ ਡਰੱਗ ਐਡਿਕਟਡ ਜਾਂ ਕੋਈ ਕਿਸੇ ਹਰ ਤਰ੍ਹਾਂ ਦੇ ਸੈਂਟਰ ਚੱਲ ਰਹੇ ਆ। It means ਇਹ ਖਤਮ ਨਹੀਂ ਹੋਇਆ ਤੇ ਨਾ ਹੀ ਇਹ ਘਟਿਆ ਆ, ਇਹ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਆ ਜਿਸ ਤਰ੍ਹਾਂ ਪਿਛਲੀ ਸਰਕਾਰ ਦੇ ਵੇਲੇ ਸੀ।
ਸੋ ਲਓ ਜੀ, ਜੋ ਅੱਜ ਦੀ ਵਿਚਾਰ ਚਰਚਾ ਹੋਈ ਹੈ ਇਹਦੇ ਵਿੱਚ ਇੱਕ ਗੱਲ ਸਿੱਧ ਹੋ ਗਈ ਹੈ ਕਿ ਨਸ਼ਾ ਪੰਜਾਬ ਵਿੱਚ ਬਿਲਕੁਲ ਨਹੀਂ ਘਟਿਆ। ਇਹ ਪਿਛਲੀ ਸਰਕਾਰਾਂ ਦੀ ਤਰ੍ਹਾਂ ਜੋ ਅੱਜ ਕੱਲ੍ਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਬਿਲਕੁਲ ਉਸੇ ਤਰ੍ਹਾਂ ਚੱਲ ਰਿਹਾ। ਹਾਂ, ਥੋੜ੍ਹਾ ਬਹੁਤਾ ਉਨੇ ਕੀ ਫਰਕ ਹੋ ਸਕਦਾ ਜਾਂ ਸਾਨੂੰ ਮੌਕਾ ਤੇ ਹੀ ਲੱਗਦਾ ਹੋਵੇ ਵੀ ਥੋੜ੍ਹਾ ਬਹੁਤਾ ਘਟ ਗਿਆ, ਲੇਕਿਨ ਨਸ਼ੇ ਬਹੁਤ ਜ਼ਿਆਦਾ ਚੱਲ ਰਿਹਾ ਸਮਾਜ ਦੇ ਵਿੱਚ। ਸੋ ਆਪਾਂ ਨੂੰ ਲੋੜ ਆ ਕਿਸੇ ਨਾ ਕਿਸੇ ਤਰ੍ਹਾਂ ਕੋਈ ਮੂਵਮੈਂਟ ਬਣਾ ਕੇ ਇਹਨਾਂ ਨੂੰ ਨਸ਼ਿਆਂ ਨੂੰ ਕਾਬੂ ਵਿੱਚ ਕਰੀਏ। ਇਹਨਾਂ ਦੇ ਬੇਨਤੀਆਂ ਦੇ ਨਾਲ ਮੈਂ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ।